ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਬਹੁਤ ਵਧੀਆ ਮੀਂਹ ਸਵੇਰ ਦੇ ਸਮੇਂ ਸਾਨੂੰ ਦੇਖਣ ਨੂੰ ਮਿਲਿਆ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ। ਰਾਤ ਦੇ ਸਮੇਂ ਵੀ ਤਗੜੇ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਸਵੇਰ ਦੇ ਸਮੇਂ ਸਾਨੂੰ ਪੰਜਾਬ ਦੇ ਪੂਰਬੀ ਹਿੱਸੇ ਯਾਨੀ ਕਿ ਦੁਆਬੇ ਦੇ ਇਲਾਕੇ ਵਿੱਚ ਮੀਂਹ ਦੇਖਣ ਨੂੰ ਮਿਲਿਆ, ਜਿਹਦੇ ਵਿੱਚ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ ਤੋਂ ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ, ਲੁਧਿਆਣਾ ਦੇ ਬਹੁਤੇ ਹਿੱਸਿਆਂ ਵਿੱਚ ਵਧੀਆ ਮੀਂਹ ਦੇਖਣ ਨੂੰ ਮਿਲਿਆ। ਤੇ ਹੁਣ ਇੱਕ ਤਗੜਾ ਸਿਸਟਮ ਪੰਜਾਬ ਵੱਲ ਕੂਚ ਕਰ ਰਿਹਾ, ਜਿਸ ਜਿਸ ਦੀ ਉਮੀਦ ਇਹ ਹੈ ਕਿ ਰਾਤ ਦਸ ਗਿਆਰਾਂ ਵਜੇ ਤੋਂ ਬਾਅਦ ਇਹ ਪੰਜਾਬ ਵਿੱਚ ਐਂਟਰ ਹੋ ਜਾਵੇਗਾ। ਸਾਰੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰੋ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ ਵਿੱਚ ਮੌਸਮ ਦੇ ਕੀ ਹਾਲਾਤ ਨੇ, ਉਹ ਵੀ ਕਮੈਂਟ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਨੂੰ ਮਿਸ ਨਾ ਕਰ ਸਕੋ। ਗੱਲ ਕੀਤੀ ਜਾਵੇ, ਸਿਸਟਮ ਹੌਲੀ ਹੌਲੀ ਫਾਜ਼ਿਲਕਾ, ਫਿਰੋ ਫਿਰੋਜ਼ਪੁਰ, ਫਰੀਦਕੋਟ, ਮਾਨਸਾ, ਬਠਿੰਡਾ ਨੂੰ ਆਪਣੀ ਲਪੇਟ ਵਿੱਚ ਲੈਂਦਾ ਹੋਇਆ ਦਿਖਾਈ ਦੇਵੇਗਾ ਲਗਭਗ ਰਾਤ ਦਸ ਗਿਆਰਾਂ ਵਜੇ ਤੋਂ ਬਾਅਦ, ਤੇ ਹੌਲੀ ਹੌਲੀ ਉੱਪਰ ਨੂੰ ਵਧੇਗਾ ਤਾਂ ਅੰਮ੍ਰਿਤਸਰ, ਤਰਨਤਾਰਨ ਵੱਲ ਕੂਚ ਕਰਦਾ ਜਲੰਧਰ, ਕਪੂਰਥਲੇ ਨੂੰ ਵੀ ਆਪਣੀ ਚਪੇਟ ਵਿੱਚ ਲੈਂਦਾ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਉਮੀਦ ਜਾਗ ਰਹੀ ਹੈ ਕਿ ਇਹਨਾਂ ਇਲਾਕਿਆਂ ਵਿੱਚ ਵੀ ਵਧੀਆ ਤੇ ਠੀਕ ਠਾਕ ਮੀਂਹ ਹੋਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਗਰ ਗੱਲ ਕੀਤੀ ਜਾਵੇ ਤਾਂ ਇਹਨਾਂ ਇਲਾਕਿਆਂ ਵਿੱਚ ਬਹੁਤ ਘੱਟ ਮੀਂਹ ਹੋਇਆ ਪਿਛਲੇ ਦਿਨਾਂ ਤੋਂ, ਤੇ ਅਗਰ ਤੁਸੀਂ ਇਹਨਾਂ ਇਲਾਕਿਆਂ ਤੋਂ ਬਿਲੋਂਗ ਕਰਦੇ ਹੋ, ਅਗਰ ਤੁਹਾਨੂੰ ਉਮੀਦ ਹੈ ਕਿ ਅੱਜ ਰਾਤ ਵਧੀਆ ਮੀਂਹ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤਾਂ ਕਿ ਤੁਹਾਡੇ ਇਲਾਕੇ ਵਿੱਚ ਵੀ ਵਧੀਆ ਮੀਂਹ ਹੋ ਸਕੇ। ਬਾਕੀ ਇਹ ਸਿਸਟਮ ਹੌਲੀ ਹੌਲੀ ਅੱਗੇ ਵਧੇਗਾ ਤਾਂ ਕਪੂਰਥਲੇ, ਜਲੰਧਰ, ਅੰਮ੍ਰਿਤਸਰ, ਤਰਨਤਾਰਨ ਤੋਂ ਹੁੰਦਾ ਹੋਇਆ ਜਲੰਧਰ ਤੋਂ ਅੱਗੇ ਜਿੰਨੀ ਵੀ ਬੈਲਟ ਹੈ, ਆਪਾਂ ਗੁਰਦਾਸਪੁਰ, ਅੰਮ੍ਰਿਤਸਰ ਤੋਂ ਜਿੰਨੀ ਵੀ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਦੀ ਗੱਲ ਕੀਤੀ ਜਾਵੇ, ਇਹਨਾਂ ਨੂੰ ਵੀ ਇਹ ਇੱਕ ਤੋਂ ਦੋ ਵਜੇ ਤੱਕ ਕਵਰ ਕਰ ਲਵੇਗਾ। ਹੌਲੀ ਹੌਲੀ ਇੱਕ ਚੱਕਰਵਾਤੀ ਰੂਪ ਦੇ ਵਿੱਚ ਸਵੇਰ ਵੇਲੇ ਤੱਕ ਰੂਪਨਗਰ ਤੱਕ, ਅੰਮ੍ਰਿਤਸਰ ਸੌਰੀ ਰੂਪਨਗਰ ਤੱਕ ਹੋ ਗਿਆ, ਅਨੰਦਪੁਰ ਸਾਹਿਬ ਹੋ ਗਿਆ, ਕੀਰਤਪੁਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਨੰਗਲ, ਬਲਾਚੌਰ, ਰਾਹੋਂ ਅਤੇ ਦੋਰਾਹਾ, ਇਹ ਸਾਰੇ ਇਲਾਕੇ ਨੂੰ ਆਪਣੇ ਅੰਦਰ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ। ਬਾਕੀ ਇਸ ਤੋਂ ਇਲਾਵਾ ਅਗਰ ਕੋਈ ਸਿਸਟਮ ਦੀ ਨਵੀਂ ਜਾਣਕਾਰੀ ਪ੍ਰਾਪਤ ਹੋਵੇਗੀ ਤਾਂ ਉਹ ਜਾਣਕਾਰੀ ਵੀ ਤੁਹਾਨੂੰ ਅਸੀਂ ਸਾਂਝੀ ਕਰਾਂਗੇ। ਬਾਕੀ ਉਮੀਦ ਇਹੀ ਹੈ ਕਿ ਵਧੀਆ ਮੀਂਹ ਅੱਜ ਰਾਤ ਦੇਖਣ ਨੂੰ ਮਿਲ ਸਕਦਾ ਹੈ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੇ ਹਾਲਾਤਾਂ ਦੀ। ਅਗਲੀ ਜਾਣਕਾਰੀ ਜਿਵੇਂ ਹੀ ਪ੍ਰਾਪਤ ਹੋਵੇਗੀ ਉਹ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਦੇ ਉੱਪਰ ਸਾਡੇ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।